ਜੀ ਜੀ ਲੰਮੇ ਹੱਸੇ ਤੋਂ ਅਕਾਲੀ ਦਲ ਦੋ 파ੜ ਹੋਇਆ ਹੋਇਆ ਹੈ ਔਰ ਮੰਗ ਕਰ ਰਹੀ ਸੀ ਬਾਕੀ ਧੜੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਪ੍ਰਧਾਨ ਸ਼ਮੂਰ ਸਿੰਘ ਬਾਦਲ ਨੂੰ ਪ੍ਰਧਾਨ ਕਿ ਤੋਟ ਆਇਆ ਜਾਏ ਔਰ ਇਸ ਵਕਤ ਦਰਾਨ ਅਕਾਲੀ ਦਲ ਦਾ ਬਾਕੀ ਧੜਾ ਜਿਹੜਾ ਸੀਗਾ ਅਕਾਲ ਤਖਤ ਸਾਹਿਬ ਮਨ ਪੱਤਰ ਵੀ ਦੇ ਕੇ ਆਲੇ ਹੁਣ ਕੀ ਕਾਰਵਾਈ ਹੋਈ ਹੈ ਕਿਉਂਕਿ ਤਨਖਾਹੀਆਂ ਵੀ ਕਰਾ ਦੇ ਦਿੱਤਾ ਜੀ ਉਹਨਾਂ ਨੂੰ ਦੇਖੋ ਸ਼ਰੋਮਣੀ ਅਕਾਲੀ ਦਲ ਸਾਡੀ ਪਾਰਟੀ ਹੈ ਸੂਬੇ ਦੇ ਨਮਾਇंदे ਜਦੋਂ ਕਿਸੇ ਦੀ ਗੱਲ ਨਾ ਮੰਨੀ ਜਾਵੇ ਨਾ ਜੀ ਕੁਝ ਦਾੰਤਾਂ ਦੀ ਗੱਲ ਕੋਈ ਪਰੰਪਰਾਵਾਂ ਦੀ ਗੱਲ ਕੋਈ ਅਸੂਲਾਂ ਦੀ ਗੱਲ ਪਾਰਟੀ ਦੀ ਮਜ਼ਬੂਤੀ ਦੀ ਗੱਲ ਜਾਂ ਸੰਸਥਾਵਾਂ ਦੀ ਹੋਂਦ ਦੀ ਗੱਲ ਜਦੋਂ ਨਹੀਂ ਮੰਨੀ ਗਈ ਤੇ ਉਸ ਵੇਲੇ ਅਸੀਂ ਫਿਰ ਸਾਰਿਆਂ ਨੇ ਵੱਖ ਹੋ ਕੇ ਜਿੰਨ ਤੁਸੀਂ ਬਾਗੀ ਕਹਿ ਲੋ ਜਾਂ ਸਾਨੂੰ ਸੋਚ ਆਪਣੀ ਲੈ ਕੇ ਤੁਰਨ ਦੀ ਗੱਲ ਕਹਿ ਲੋ ਉਸ ਵੇਲੇ ਅਸੀਂ ਇਸ ਲਈ ਤੁਰੇ ਕਿ ਸਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਰਨ ਨਹੀਂ ਦੇਣਾ ਚਾਹੁੰਦੇ ਸ਼੍ਰੋਮਣੀ ਕਾਲੀਦਾ ਸਾਡੇ ਜੀਵਤੀ ਰਵੇ ਕਿਉਂਕਿ ਇਹ ਸੰਗਰਸ਼ ਵਿੱਚ ਨਿਕਲੀ ਪਾਰਟੀ ਹੈ ਇਹ ਸਾਡੇ ਬਜ਼ੁਰਗਾਂ ਦਾ ਬਹੁਤ ਵੱਡੀ ਕੁਰਬਾਨੀ ਦੀ ਪਾਰਟੀ ਹੈ ਤੇ ਦੁਨੀਆ ਦੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਕਾਲੀਦਾ ਤਕਲੀ ਹੋਣਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨੂੰ ਹੋਂਦ ਬਚੀ ਰਹਿਣੀ ਚਾਹੀਦੀ ਹੈ ਸ਼੍ਰੀ ਅਕਾਲਤਾ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਸੋ ਉਹ ਸਾਰੀਆਂ ਗੱਲਾਂ ਦਾ ਘਾਨ ਹੋਇਆ ਸੀ ਸਰਕਾਰ ਸ਼੍ਰੋਮਣੀ ਕਾਲ ਦਾ ਦੀ ਸਰਕਾਰ ਵੱਲੇ ਪਾਰਟੀ ਦੇ ਮੁਖੀ ਵੱਲੋਂ ਤੇ ਸਾਡੇ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ ਜਿਹੜੇ ਗੁਨਾਹ ਹੋਏ ਉਹ ਸਾਡੇ ਮਨ ਤੇ ਬੜਾ ਵੱਡਾ ਬੋਝ ਸੀ ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ ਪਰ ਉਹ ਸਾਡੀ ਨਹੀਂ ਮੰਨਿਆ ਹਾਰ ਕੇ ਅਸੀਂ ਇਕੱਠੇ ਹੋ ਕੇ ਫਰਿਆਦ ਜਿਹੜੀ ਲੋਕਾਂ ਦੀ ਆਵਾਜ਼ ਸੀ ਉਹ ਲੈ ਕੇ ਸ਼੍ਰੀ ਅਕਾਲ ਤਖਤ ਪਹੁੰਚੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੋਕਾਂ ਨੇ ਮੂੰਹ ਕਰ ਲਿਆ ਮੇਰੇ ਖਿਆਲ ਜਿੰਨੇ ਵੀ ਸਿੱਖ ਸੱਜਣ ਬੰਦਿਆ ਸੀ ਜਿੰਨੇ ਕੋਈ ਸੁਧਾਰਕ ਸੀ ਉਹ ਸਾਰਿਆਂ ਨੇ ਉਦੋਂ ਮੂੰਹ ਕਰ ਲਿਆ ਕਿ ਹੁਣ ਅਸੀਂ ਸਾਰੀ ਗੱਲ ਜਿਹੜੀ ਹੈ ਸਾਹਮਣੇ ਰੱਖ ਲਈ ਅੱਜ ਜਿਹੜਾ ਫੈਸਲਾ ਆਇਆ ਪਾਵੇਂ ਸਾਨੂੰ ਇਸ ਗੱਲ ਦੇ ਉੱਤੇ ਅ ਅਸੀਂ ਕਿੰਤੂ ਨਹੀਂ ਕਰ ਸਕਦੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਪੰਦਾਨੀ ਪ੍ਰਣਾਲੀ ਅਨੁਸਾਰ ਨੂੰ ਅਪਣਾਉਂਦਿਆਂ ਹੋਇਆ ਪੰਥਕ ਸੇਵਾ ਨੂੰ ਦੇਖਦੇ ਪੰਥਕ ਮਰਿਆਦਾ ਨੂੰ ਵੀ ਇਹ ਕਿਤੇ ਹ ਸਿੱਖ ਸਿਧਾਂਤਾਂ ਨੂੰ ਵੀ ਦੇਖਦੇ ਆ ਫੈਸਲਾ ਕੀਤਾ ਅਸੀਂ ਵੈਲਕਮ ਕਰਦੇ ਹਾਂ ਅਜੇ ਵੀ ਮੈਨੂੰ ਲੱਗਦਾ ਹੈ ਕਿ ਜੇ ਕਿਤੇ ਸਿੰਘ ਸਹਿਬਾਨ ਉਹਨਾਂ ਲੋਕਾਂ ਨੂੰ ਵਿੱਚ ਸ਼ਾਮਲ ਕਰ ਲੈਂਦੇ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਕਹਿਣ ਦੁੱਤੇ ਬਹੁਤ ਥੋੜੀ ਅਵਗਿਆਕੀ ਕੀਤੀ ਸੀ ਸ਼ਹਿਰ ਇਸ ਹੋਰ ਵੀ ਜੜੀ ਵੱਡੀ ਗੱਲ ਪੱਜਦੀ ਹੈ ਇਹ ਤਾਂ ਉਹਨਾਂ ਦਾ ਸੀ ਵੈਲਕਮ ਕਰਦੇ ਆ ਕਿ ਉਹਨਾਂ ਨੇ ਸ਼ਹਿਰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਖਲੋ ਕੇ ਜੋ ਕਿ ਆ ਸਾਨੂੰ ਪਰਵਾਹ ਨਹੀਂ ਜੋ ਵੀ ਫੈਸਲਾ ਉਹਨਾਂ ਨੇ ਲਿਆ ਅਸੀਂ ਸੱਤ ਬਚਨ ਕਹਿੰਦੇ ਆ ਤੇ ਅਸੀਂ ਇਹ ਵੀ ਸੋਚਦੇ ਆ ਕਿ ਜਿਸ ਤਰ੍ਹਾਂ ਪ੍ਰਧਾਨ ਸਭਾ ਦੀ ਸ਼ੋਮਣੀ ਕਮੇਟੀ ਦੇ ਉਹ ਕਿਉਂ ਵਿੱਚ ਨਹੀਂ ਆਇਆ ਸ਼ੋਮਣੀ ਕਮੇਟੀ ਦੇ ਪ੍ਰਧਾਨ ਨੇ ਬਹੁਤ ਵੱਡੀ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਲਕੋਵ ਰੱਖਿਆ ਉਹਨੂੰ ਵੀ ਦੁਬਾਰਾ ਪੁੱਛ ਲੈਣਾ ਚਾਹੀਦਾ ਕਿਉਂਕਿ ਉਹਨੂੰ ਉਹਨੂੰ ਹਦਾਇਤ ਕੀਤੀ ਗਈ ਸੀ ਕਿ ਉਹ ਸਪਸ਼ਟੀਕਰਨ ਦੇਵੇ ਆ ਕੇ ਕਹਾਦਾ ਕਿ 92 ਲੱਖ ਰੇਸ਼ਤੇ ਹਾਜ਼ਰ ਦੋ ਦਿੱਤੇ ਸੀ ਜਾਂ ਜਿਹੜਾ ਤੁਸੀਂ ਖਰਚ ਕੀਤਾ ਸੀਗਾ ਉਹ ਕੀ ਸੀਗਾ ਉਹਦਾ ਅੰਕਸਰ ਕੀ ਸੀਗਾ ਤੇ ਉਹਨਾਂ ਨੇ ਉਹਦੇ ਵਿੱਚ ਵੀ 77 ਨੇ ਜਿਹੜਾ ਝੂਠ ਬੋਲ ਕੇ ਲਿਖਿਆ ਉਹ ਮਾਫੀ ਵਾਲੀ ਗੱਲ ਨਹੀਂ ਸੀ ਲਿਖੀ ਉਹਦੇ ਵਿੱਚ ਲਿਖਿਆ ਸੀਗਾ ਜੀ ਕਿ ਅਸੀਂ ਉਸਤਾ ਸਾਹਿਬ ਦਾ ਖੰਡ ਪਾਟ ਸਾਹਿਬ ਕਰਾਉਣ ਵਾਸਤੇ ਲੋਕਾਂ ਨੂੰ ਕਿਹਾ ਸੀ ਤੇ ਪ੍ਰਧਾਨ ਨੇ ਆਪਣੇ ਵੱਲੋਂ ਜਵਾਬ ਹੀ ਨਹੀਂ ਦਿੱਤਾ प्रधान साहब ने ओला रखिया श्री अकाल तख्त साहब को गुबराह किया सो so, मैं सभी हूँ कि श्री अकाल तख्त साहब के उत्ते श्रोमणी कमेटी के प्रधान कोतर मंगे सू जाकर उत्तर देना चाहिए था सी mm. दूजे पास जेडे जथेदार कोल बैठे अस लिखा से ज्यादा जेल बैठे है जैदा गुरभचन सिंह जी ज दूजे जथेदार उन्होंने ये फै जी के कहते माफी दी जो दिखती ने भी श्री अकाल तख साहब माण मर्यादा का मतलब नुकसान किया ਸੋ ਇਹ ਵੀ ਗੱਲਾਂ ਹੈਗੀਆਂ ਨੇ ਪਰ ਫਿਰ ਵੀ ਐਸੇ ਬੀ ਲਿਆ ਕਿ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਤਨਖਾਈਆ ਕਰਾ ਦਿੱਤਾ ਬਾਦਸਭ ਸੁਵੀਸੇ ਬਾਦਲ ਕਿਉਂਕਿ ਸ਼੍ਰੋਮਣੀ ਕਲੰਦਾ ਪ੍ਰਧਾਨ ਨਹੀਂ ਰਹਿ ਸਕਦਾ ਜਿਹੜਾ ਬੰਦਾ ਤਨਖਾਈਆ ਹੋਵੇ ਜਿਹੜਾ ਪਤਿਤ ਹੋਵੇ ਅੱਛਾ ਗੋਬਿੰਦਰ ਸਿੰਘ ਭੁੰਦੜ ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ ਉਹਨੂੰ ਕਿਵੇਂ ਦੇ ਉਹ ਵੀ ਇਹਨਾਂ ਨੇ ਗਲਤੀ ਕੀਤੀ ਦੇਖੋ ਸਾਡੇ ਸੰਵਿਧਾਨ ਵਿੱਚ ਇਹ ਹੈ ਕਿ ਜੇ ਪ੍ਰਧਾਨ ਸਾਡੇ ਕੋ ਕਾਇਮ ਕਾਇਮ ਹੈ ਜਾਂ ਤੇ ਅਸਤੀਫਾ ਦਿੱਤਾ ਹੁੰਦਾ ਤੇ ਐਗਜ਼ੈਕਟ ਜਿਹੜੀ ਵਰਕਿੰਗ ਕਮੇਟੀ ਸੀ ਉਸ ਅਸਤੀਫਾ ਮਨਜ਼ੂਰ ਕਰਕੇ ਕਿਸੇ ਵਿਅਕਤੀ ਦੇਖ ਦੀ ਡਿਊਟੀ ਲਾ ਦੇਵੇ ਇਸੇ ਸ਼ਕਤੀ ਹੰਦੀ ਕਿ ਤੁਸੀਂ ਹੁਣੇ ਚਿਰ ਤੱਕ ਕੰਮ ਕਰੋ ਤੇ ਉਹ ਉਹ ਤਾਂ ਜਾਇਜ਼ ਕਿਹਾ ਜਾ ਸਕਦਾ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਸੀ ਇੱਕ ਅਕਾਲ ਤਖਤ ਸਾਹਿਬ ਦਾ ਦੋਸ਼ੀ ਦੂਜੇ ਅਕਾਲ ਤਖਤ ਸਾਹਿਬ ਦੇ ਦੋਸ਼ੀ ਨੂੰ ਜੇ ਵਰਕ ਐਗਜ਼ੈਕਟਿਵ ਉਹ ਲਾਰੇ ਆ ਕਾਰਜਕਾਰੀ ਪ੍ਰਧਾਨ ਤੁਸੀਂ ਇਹ ਸਮਝੋ ਕਿ ਦੋਨੇ ਦੋਸ਼ੀ ਹੈ ਪੁੰਦਰ ਸਾਹਿਬ ਵੀ ਉਥੇ ਇਹਨਾਂ ਦੀਆਂ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਘਰ ਹਾਂ ਉਹ ਦੋਸ਼ੀ ਕਿੱਦਾਂ ਨਹੀਂ ਉਹਨੂੰ ਕਿੱਦਾਂ ਲਾ ਦਿੱਤਾ ਇਹਨਾਂ ਨੇ ਸੋ ਮੈਂ ਸਮਝਦੀ ਆ ਕਿ ਗਲਤੀਆਂ ਤੇ ਗਲਤੀਆਂ ਕਰਦੇ ਆ ਇੱਕ ਮੀਟਿੰਗ ਦੌਰਾਨ ਮੇਬੀ ਜੀ ਤੁਸੀਂ ਜਦੋਂ ਤੁਹਾਡੀ ਮੀਟਿੰਗ ਹੋਈ ਸੀਗੀ ਜਲੰਧਰ ਵਿੱਚ ਪਹਿਲੀ ਮੀਟਿੰਗ ਦੇ ਦੋਸ਼ੀ ਤੁਸੀਂ ਉਦੋਂ ਇੱਕ ਗੱਲ ਕਹੀ ਸੀਗੀ ਕਿ ਉਸ ਮਿਊਜ਼ਿੰਗ ਬਦਲ ਨੂੰ ਪ੍ਰਧਾਨਗੀ ਤੁਹਾਡਾ ਆ ਜਾਵੇ ਤਾਂ ਕੋਈ ਇਹੋ ਜਿਹਾ ਪ੍ਰਧਾਨ ਨਿਯੁਕਤ ਕੀਤਾ ਜਾਵੇ ਜਿਹੜਾ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਸੁਚੱਜਾ ਹੋਵੇ ਉਹਨੂੰ ਧਾਰਮਿਕ ਜੀ ਥਾਪਿਆ ਜਾਵੇ ਪ੍ਰਧਾਨਗੀ ਦੇ ਉਹਦੇ ਦਾ ਥਾਪਿਆ ਜਾਵੇ ਪਰ ਉਹਦੇ ਹੱਲ ਧਿਆਨ ਨਹੀਂ ਕਿਸੇ ਦੇ ਵੀ ਕਿ ਦਿੱਤਾ ਹੈ ਅਜੇ ਵੀ ਮੈਂ ਤੁਹਾਨੂੰ ਦੱਸਿਆ ਕੱਲ ਵੀ ਨਹੀਂ ਉਹਨੇ ਦਿੱਤਾ ਪ੍ਰਧਾਨ ਉਹ ਐਕਟਿੰਗ ਪ੍ਰਧਾਨ ਲਾਇੰ ਨਹੀਂ ਸੀ ਸਕਦੇ ਹੂੰ ਉਹਦੇ ਅਸਤੀਫਾ ਦੇ ਸਕਦੇ ਸੀ ਜੇ ਉਹਨਾਂ ਅਸਤੀਫਾ ਦੇਣਾ ਹੁੰਦਾ ਹੂੰ ਅਸਤੀਫਾ ਦੇਣਾ ਚਾਹੀਦਾ ਸੀਗਾ ਵਰਕਿੰਗ ਕਮੇਟੀ ਮਨਜ਼ੂਰ ਕਰਦੀ ਅਸਤੀਫਾ ਡੈਲੀਗੇਟਸ ਦਾ ਡੈਲੀਗੇਟ ਅਜਲਾਸ ਬੁਲਾ ਲੈਂਦੇ ਉਹ ਮਨਜ਼ੂਰ ਕਰਦੇ ਹੂੰ ਫਿਰ ਉਹਦੇ ਵਿੱਚ ਕਿਸੇ ਨੂੰ ਕਾਰਜਕਾਰੀ ਲਾਇਆ ਜਾ ਸਕਦਾ ਸੀ ਪਰ ਸਾਡੇ ਕੋ ਸੀਨੇ ਉਮੀਦ ਪ੍ਰਧਾਨ ਆ ਗਏ ਜੇ ਪ੍ਰਧਾਨ ਕਿਤੇ ਜਾਣਾ ਹੋਵੇ ਤੇ ਉਹ ਮੀਟਿੰਗ ਕਰਾ ਸਕਦੇ ਆ ਮੀਟਿੰਗ ਅਟੈਂਡ ਕਰ ਸਕਦੇ ਕੋਈ ਐਸੀ ਕੰਡੀਸ਼ਨ ਸੋ ਇਹ ਸਭ ਗਲਤੀਆਂ ਤੇ ਗਲਤੀਆਂ ਕਰਦੇ ਇਹਨਾਂ ਗੱਲਾਂ ਵਿੱਚ ਇੱਕ ਮਰਾ ਕਰਦੇ ਲੋਕ ਫਿਰ ਤੁਸੀਂ ਹੁਣ ਵਾਪਸ ਗੱਲਬਾਤ ਕਰਨ ਲਈ ਜਾਉਂਗੇ ਮੀਟਿੰਗ ਉਹ ਦੂਜੀ ਜਿਹੜੇ ਅਕਾਲੀ ਦਲ ਜਿਹੜਾ ਹੈਗਾ ਉਹਨਾਂ ਦੇ ਨਾਲ ਅਸੀਂ ਆਈ ਸ਼੍ਰੋਮਣੀ ਅਕਾਲੀ ਦਲ ਦੇ ਵੀ ਹੈਗੇ ਤੇ ਹੈ ਪਰ ਉਹ ਜਿਵੇਂ ਦੋ ਕੁ ਚੰਨ ਉਹ ਤਰਖਾਈ ਹੋ ਗਈ ਤੁਹਾਨੂੰ ਬਾਗੀ ਦੇ ਮਤਲਬ ਸੰਬੋਧਿਤ ਕੀਤਾ ਗਿਆ ਦੇਖੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਸਦਾਰ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਹੀ ਤਕੜਾ ਕਰਾਂਗੇ ਜਾ ਤੁਸੀਂ ਜਾਉਂਗੇ ਜਾਂ ਉਹਨਾਂ ਨੂੰ ਸੱਦਾ ਦਿਓਗੇ ਚਲੋ ਜਿਹੜੇ ਸ਼ਰਮਣੀ ਕਲਦਨ ਦਾ ਕੰਮ ਕਰਦੇ ਹਨਗੇ ਆਪੇ ਹਾਜ਼ਰ ਦੇ ਸਕਦੇ